ਮੈਂ ਕਹਿੰਦਾ 15 ਡਰੋਨ ਨਾ ਉਡਾਇਓ, ਕੱਲ੍ਹ ਨੂੰ 20-25 ਡਰੋਨ ਉਡਾਇਓ। ਜੇ ਕੱਲ੍ਹ ਨੂੰ ਵੀ ਇਹੀ ਹਰਕਤ ਹੋਈ ਉਹਨਾਂ ਦੀ ਤਾਂ ਗਰੰਟੀ ਨਾਲ ਕਹਿਣਾ ਮੈਂ ਮੀਡੀਆ ਦੇ ਸਾਹਮਣੇ ਆ ਕੇ ਵੀ ਡਰੋਨ ਉਹਨਾਂ ਦਾ ਸੁੱਕਾ ਨਹੀਂ ਜਾਊਗਾ।
ਇੱਕ ਇੱਕ ਚੜਾਓਗੇ ਜਾਂ ਹੋਰ ਵੀ ਤੁਹਾਡੇ ਸਾਥੀ ਨਾਲ ਪਤੰਗ ਚੜਾਓਗੇ?
ਹੈਗੇ ਨੇ ਭਾਜੀ, ਹੋਰ ਵੀ ਸਾਥੀ ਨੇ, ਅਸੀਂ 4-5 ਜਣੇ ਆ ਤੇ ਮਤਲਬ ਉਡਾਵਾਂਗੇ।
ਅੱਛਾ ਜੀ। ਇਹ ਡੋਰ ਨੂੰ ਖਾਸ ਤਿਆਰ ਕਰਕੇ ਲਿਆਓਗੇ ਜਾਂ ਸੇਮ ਆਮ ਡੋਰ ਹੀ ਆਈ ਹੈ?
ਭਾਜੀ ਕਾਟਨ ਮਾਂਜਾ ਕਹਿੰਦੇ ਨੇ ਜਿਹਨੂੰ, ਕਾਟਨ ਵਾਲੀ ਰੋਡ ਉਹ ਹੈਗੀ ਆ, ਡੋਰ ਹੈਗੀ ਆ, ਇਸੇ ਦੇ ਨਾਲ ਹੀ ਸੁੱਟਣਾ।
ਅੱਛਾ।
ਬਾਕੀ ਮਤਲਬ ਟੈਕਨੀਕ ਆਪਣੀ ਆਪਣੀ ਹੈਗੀ ਆ ਵੀ ਉਹਨੂੰ ਕਿੱਦਾਂ ਉਹ ਕਰਨਾ।
ਅੱਛਾ ਅੱਛਾ।
ਭਾਜੀ ਨਾਲੇ ਉਹ ਡਰੋਨ ਵੀ ਆਪਣਾ ਆਮ ਡਰੋਨ ਨਹੀਂ ਹੈਗਾ, ਉਹ ਬਿਲਕੁਲ ਬਹੁਤ ਵੱਡਾ ਡਰੋਨ ਹੈਗਾ। ਜਿਹਨੂੰ ਨੀਚੇ ਤੋਂ ਦੇਖੀਏ ਤਾਂ ਉਹ ਮਤਲਬ 4 4.5 ਫੁੱਟ ਦਾ ਡਰੋਨ ਹੈਗਾ, ਬੜਾ ਹੈਵੀ ਡਰੋਨ ਹੈਗਾ ਉਹ। ਤੇ ਉਹਦੇ ਨੀਚੇ ਜਿਹੜਾ ਉਹਨਾਂ ਨੇ ਮਤਲਬ ਉਹ ਸੁੱਟਣ ਵਾਸਤੇ ਲਾਇਆ ਹੋਇਆ, ਉਹ ਅਲੱਗ ਲਗਾਇਆ ਹੋਇਆ। ਜੇ ਕਿਸੇ ਬੱਚੇ ਦੇ ਨਾ ਜਾਣੇ ਕਿਸੇ ਦੇ ਅਚਾਨਕ ਕਿਸੇ ਦੇ ਸਿਰ ਦੇ ਵਿੱਚ ਆ ਜੇ ਤਾਂ ਉਹ ਬੰਦਾ ਜਿਉਂਦਾ ਨਹੀਂ ਰਹਿੰਦਾ, ਉਹਦੀ ਮੌਤ ਮੌਕੇ ਤੇ ਹੋਊਗੀ। ਐਦਾਂ ਦਾ ਭਿਆਨਕ ਬੰਬ ਆ ਉਹ।
ਵੈਸੇ ਉਹਨਾਂ ਕੋਲ ਸੁਣਨ ਦੇ ਵਿੱਚ ਇਹ ਆਇਆ ਕਿ 15-14 ਡਰੋਨ ਹੈਗੇ ਆ ਤੇ ਜਿੰਨੇ ਚੜੂਗੇ ਕਿ ਜਿਹੜਾ ਪਹਿਲਾ ਡਰੋਨ ਸੱਟਿਆ ਸੀ ਆਪਣੇ ਪਾਸੇ ਡਿੱਗਾ ਸੀ, ਉਧਰਲੇ ਪਾਸੇ ਜਾ ਕੇ ਡਿੱਗਿਆ ਸੀ?
ਨਹੀਂ, ਉਹਨਾਂ ਵਾਲੀ ਸਾਈਡ ਹੀ ਮਤਲਬ ਗਿਆ ਸੀਗਾ ਡਰੋਨ ਤੇ ਮਤਲਬ ਅੱਧੇ ਕੇ ਪਾਰਟ ਉਹਦੇ ਸ਼ਾਇਦ ਮੈਨੂੰ ਲੱਗਦਾ ਹੀ ਇੱਧਰ ਆ ਗਏ ਸੀ ਕਿਉਂਕਿ ਖੇਤਾਂ ਵਾਲੀ ਸਾਈਡ ਵਗ ਗਿਆ ਸੀ। ਮੈਂ ਕਹਿੰਦਾ 15 ਡਰੋਨ ਨਾ ਉਡਾਇਓ, ਕੱਲ੍ਹ ਨੂੰ 20-25 ਡਰੋਨ ਉਡਾਇਓ। ਜਦੋਂ ਮੈਂ ਜੰਮਿਆ ਸੀਗਾ ਮੈਨੂੰ ਲੱਗਦਾ ਉਦੋਂ 5-7 ਰੁਪਏ ਦੀ ਡੋਰ ਆ ਜਾਂਦੀ ਹੁੰਦੀ ਸੀ, ਅੱਜ ਆ ਵੀ 500 ਰੁਪਏ ਦੀ ਆਂਦੀ ਆ। ਫਸਲ ਸਾਡੀ ਉੱਥੇ ਦੀ ਉੱਥੇ ਹੀ ਖੜੀ ਆ ਭਾਜੀ।
ਸ਼ੰਭੂ ਬਾਰਡਰ ਦੇ ਉੱਤੇ ਜਦੋਂ ਕਿਸਾਨ ਪਹਿਲੀ ਵਾਰ ਜਦੋਂ ਆਪਣੇ ਮੋਰਚੇ ਦੇ ਉੱਤੇ ਪਹੁੰਚੇ ਸੀ, ਆਪਣੇ ਹੱਕਾਂ ਲੈਣ ਲਈ ਦਿੱਲੀ ਨੂੰ ਕੂਚ ਕਰ ਰਹੇ ਸੀ, ਤਾਂ ਆਰਮੀ ਜਿਹੜੀ ਆ, Haryana Police ਜਿਹੜੀ ਅੱਗੇ ਬੈਰੀਕੇਡ ਲਾ ਕੇ ਖੜੀ ਹੋਈ ਆ। ਉਹਨਾਂ ਵੱਲੋਂ ਜਿਹੜੇ ਡਰੋਨ ਰਾਹੀਂ ਅਥਰੂ ਸੁੱਟੇ ਜਾ ਰਹੇ ਸੀ, ਤਾਂ ਉਹ ਡਰੋਨਾਂ ਨੂੰ ਰੋਕਣ ਦੇ ਲਈ ਕਿਸਾਨਾਂ ਨੇ ਪਤੰਗ ਰਾਹੀਂ ਜਿਹੜਾ ਉਹਨਾਂ ਦਾ ਵੱਡਾ ਡੋਰ ਜਿਹੜਾ ਡਰੋਨ ਸੀ ਉਹ ਸੁੱਟ ਦਿੱਤਾ ਸੀਗਾ। ਸੋ ਦੇਖ ਸਕਦੇ ਹੋ ਪਤੰਗ ਨੇ ਸਾਡੇ ਕੋਲ ਔਰ ਉਹ ਨੌਜਵਾਨ ਨੇ ਜਿਨ੍ਹਾਂ ਨੇ ਕੱਲ੍ਹ ਦੀ ਤਿਆਰੀ ਵੀ ਕੀਤੀ ਹੋਈ ਹੈ ਕਿ ਜੇ ਡਰੋਨ ਚੱਲਣਗੇ ਤਾਂ ਇਹ ਡਰੋਨ ਜਿਹੜੇ ਆ ਪਤੰਗਾਂ ਰਾਹੀਂ ਥੱਲੇ ਸੁੱਟੇ ਜਾਣਗੇ। ਉਹ ਸਾਡੇ ਨਾਲ ਨੌਜਵਾਨ ਨੇ, ਕਿਸਾਨ ਨੇ ਕਿ ਪੂਰੀ ਤਿਆਰੀ ਕਰਕੇ ਆਏ ਨੇ। ਜਿਵੇਂ ਪਹਿਲਾਂ ਮੈਂ ਦੱਸਿਆ ਕਿ ਅਥਰੂ ਗੈਸ ਰੋਕਣ ਦੇ ਲਈ, ਜਿਵੇਂ ਬੁਲਟ ਨੂੰ ਰੋਕਣ ਲਈ ਟਰੈਕਟਰ ਵੀ ਜਿਹੜੇ ਤਿਆਰ ਕੀਤੇ ਗਏ ਨੇ, ਜੇਸੀਬੀ ਤਿਆਰ ਕੀਤੀ ਗਈ ਹੈ, ਪੋਕਲੇਨ ਤਿਆਰ ਕੀਤੀ ਗਈ ਹੈ, ਹੋਰ ਬਹੁਤ ਸਾਰੇ ਜਿਵੇਂ ਰੇਤੇ ਦੇ ਬੋਰੇ ਲਿਆ ਕੇ ਉਹਨਾਂ ਨੂੰ ਅੱਗੇ ਰੈਂਪ ਬਣਾ ਕੇ ਅੱਗੇ ਵਧਣ ਦੀ ਤਿਆਰੀ ਕੀਤੀ ਗਈ ਹੈ। ਉਸੇ ਤਰ੍ਹਾਂ ਜਿਹੜਾ ਡਰੋਨਾਂ ਦੇ ਰਾਹੀਂ ਡਰਾ ਰਹੇ ਨੇ, ਜਿਹੜਾ ਡਰੋਨਾਂ ਰਾਹੀਂ ਗੋਲੇ ਸੁੱਟ ਰਹੇ ਨੇ, ਜਿਹਦੇ ਨਾਲ ਕਿਸਾਨ ਕਾਫੀ ਜ਼ਖਮੀ ਹੋਏ ਨੇ। ਲੇਕਿਨ ਕਿਸਾਨਾਂ ਦੇ ਹੌਸਲੇ ਜਿਵੇਂ ਪਹਿਲਾਂ ਵੀ ਦੱਸਿਆ ਬਹੁਤ ਬੁਲੰਦ ਨੇ, ਬਹੁਤ ਜਜ਼ਬੇ ਵਾਲੇ ਨੇ। ਸੋ ਇਹ ਪਤੰਗ ਨੇ ਜਿਨ੍ਹਾਂ ਪਤੰਗਾਂ ਦੇ ਨਾਲ ਜਿਹੜੀ ਆ ਉਹ ਡਰੋਨ ਨੂੰ ਸਿੱਟਣ ਦੀ ਤਿਆਰੀ ਕੀਤੀ ਗਈ ਹੈ। ਭਾਜੀ, ਸਭ ਤੋਂ ਪਹਿਲਾਂ ਤੁਸੀਂ ਕਿੱਥੋਂ ਆਏ ਹੋ?
ਭਾਜੀ ਅਸੀਂ ਸ਼ੇਰ ਮਾਜਰਾ ਹੈਗਾ ਸਾਡਾ ਪਿੰਡ, ਜ਼ਿਲ੍ਹਾ ਪਟਿਆਲਾ ਜੀ।
ਕਿਹੜਾ ਜ਼ਿਲ੍ਹਾ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਦੀਪ ਭਾਜੀ।
ਤੇ ਕਿੱਦਾਂ ਤੁਹਾਡੇ ਮਨ ਚ ਆਈਡੀਆ ਗਿਆ ਜਦੋਂ ਤੁਸੀਂ ਦੇਖਿਆ ਵੀ ਡਰੋਨ ਜਿਹੜੇ ਆ ਉਹ ਅਥਰੂ ਗੈਸ ਸਿੱਟ ਰਹੇ ਨੇ, ਤੇ ਕਿੰਨੀ ਵਾਰੀ ਤੁਸੀਂ ਟਰਾਈ ਕੀਤੀ ਪਤੰਗ ਚੜਾਇਆ, ਤੇ ਜਿਹੜਾ ਆਖਰੀ ਜਿਹੜਾ ਕਦੋਂ ਜਿਹੜਾ ਡਰੋਨ ਜਿਹੜਾ ਡਾਊਨ ਆਇਆ?
ਭਾਜੀ ਪਤੰਗ ਤਾਂ ਅਸੀਂ ਇੱਥੇ ਨਾ ਜਵਾਕ ਉਡਾ ਰਹੇ ਸੀਗੇ ਜਦੋਂ ਮੈਂ ਉੱਥੋਂ ਚੱਲਿਆ ਰਾਜਪੁਰੇ ਰੋਡ ਤੋਂ ਅਸੀਂ ਇੱਧਰ ਨੂੰ ਆ ਰਹੇ ਸੀ ਨਾ, ਉਦੋਂ ਮਤਲਬ ਅਗਲੇ ਦਿਨ ਜਿਸ ਦਿਨ ਇਹ ਮਤਲਬ ਲੱਗਿਆ ਸੀਗਾ ਧਰਨਾ, ਉਸ ਤੋਂ ਅਗਲੇ ਦਿਨ ਬੱਚੇ ਮਤਲਬ ਵੀ ਉਡਾ ਰਹੇ ਸੀ ਪਤੰਗ। ਉਹਨਾਂ ਨੂੰ ਦੇਖ ਕੇ ਮਨ ਦੇ ਵਿੱਚ ਆਈਡੀਆ ਆਇਆ ਤੇ ਵੀ ਮਤਲਬ ਵੀ ਇਹਦੇ ਵਿੱਚ ਆਪਾਂ ਫਸਾ ਸਕਦੇ ਹਾਂ, ਉਹਨੂੰ ਰੋਕ ਸਕਦੇ ਹਾਂ।
ਅਸੀਂ ਸਵੇਰ ਤੋਂ ਇੱਕ ਦੋ ਵਾਰੀ ਅਸੀਂ ਸਵੇਰ ਦੇ ਲੱਗੇ ਹੋਏ ਸੀ, ਪਰ ਜਿਹੜੀ ਸਾਨੂੰ ਕਾਮਯਾਬੀ ਜਾ ਕੇ ਸ਼ਾਮ ਨੂੰ ਮਿਲੀ ਆ। ਹਾਂਜੀ ਹਾਂ, ਸ਼ਾਮ ਨੂੰ ਜਾ ਕੇ ਮਤਲਬ ਡਰੋਨ ਦੇ ਵਿੱਚ ਅਸੀਂ ਫਸਾਇਆ ਤੇ ਉਹਨੂੰ ਮਤਲਬ ਸੁੱਟ ਲਿਆ।
ਤੇ ਉਸ ਤੋਂ ਬਾਅਦ ਉਹਨੇ ਹੋਰ ਡਰੋਨ ਚੜਾਇਆ ਜਾਂ ਕਿ ਨਹੀਂ ਚੜਾਇਆ?
ਉਸ ਤੋਂ ਬਾਅਦ ਦੇ ਵਿੱਚ ਡਰੋਨ ਨਹੀਂ ਉੱਡਿਆ ਜੀ।
ਤੁਹਾਡੀ ਕੀ ਤਿਆਰੀ ਹੈ ਕੱਲ੍ਹ ਦੇ ਡਰੋਨ ਚੜ੍ਹਦੇ ਤੇ ਕਿੰਨੇ ਪਤੰਗ ਜਿਹੜੇ ਤੁਸੀਂ ਚੜਾਓਗੇ ਤੇ ਕਿੰਨਾ ਦੀ ਸਕਸੈਸ ਰਹੇਗੀ?
ਦੇਖੋ ਭਾਜੀ, ਪਤੰਗ ਤਾਂ ਹੋਰ ਵੀ ਮੁੰਡੇ ਉਡਾਣਗੇ, ਪਰ ਜਿਹੜਾ ਮਤਲਬ ਵੀ ਇੱਧਰ ਤੋਂ ਵੀ ਉਡਾਵਾਂਗੇ। ਦੇਖੋ ਜੇ ਮੇਰੀ ਰਡਾਰ 'ਚ ਆ ਗਿਆ ਤਾਂ ਮਤਲਬ ਵੀ ਸੁੱਕਾ ਨਹੀਂ ਜਾਣ ਦਿੰਦਾ, ਕਿਉਂਕਿ ਜੇ ਆਪਾਂ ਮਤਲਬ ਗੱਲ ਇੱਦਾਂ ਹੈਗੀ ਆ, ਕੋਈ ਸ਼ੌਂਕ ਨਹੀਂ ਹੈਗਾ ਕੋਈ ਇੱਦਾਂ ਦਾ ਕਰਨ ਦਾ। ਜਦੋਂ ਇੱਥੇ ਕਿਸਾਨ ਆਪਣੇ ਹੱਕ ਮੰਗਣ ਲਈ ਆਏ ਹੋਏ ਨੇ, ਤੁਸੀਂ ਉਹਨਾਂ ਨੂੰ ਇਹ ਹਿਸਾਬ ਦਾ ਤੇ ਇੱਥੇ ਤੱਕ ਤੁਸੀਂ ਆ ਗਏ ਕਿ ਉਹਨਾਂ ਦੇ ਜਿਹੜੇ ਉਹ ਅੱਥਰੂ ਗੈਸ ਦੇ ਗੋਲੇ ਨਹੀਂ ਸੁੱਟਦੇ ਭਾਜੀ, ਉਹ ਫਲੈਸ਼ ਵਾਲੇ ਬੰਬ ਹੁੰਦੇ ਆ ਜਿਹੜੇ ਕਿ ਜਦੋਂ ਵੱਜਦੇ ਆ ਉਹ ਬਿਲਕੁਲ ਹੀ ਇੱਦਾਂ ਹੋ ਜਾਂਦਾ, ਮਤਲਬ ਜਿੱਦਾਂ ਖਰਬੂਜਾ ਫੜਦਾ ਇੱਦਾਂ ਸਿਰ ਫਾੜ ਦਿੰਦੇ ਆ। ਜੇ ਕੱਲ੍ਹ ਨੂੰ ਵੀ ਇਹੀ ਹਰਕਤ ਹੋਈ ਉਹਨਾਂ ਦੀ ਤਾਂ ਗਰੰਟੀ ਨਾਲ ਕਹਿਣਾ ਮੈਂ ਮੀਡੀਆ ਦੇ ਸਾਹਮਣੇ ਆ ਕੇ ਵੀ ਡਰੋਨ ਉਹਨਾਂ ਦਾ ਸੁੱਕਾ ਨਹੀਂ ਜਾਊਗਾ।
ਇੱਕ ਇੱਕ ਚੜਾਓਗੇ ਜਾਂ ਹੋਰ ਵੀ ਤੁਹਾਡੇ ਸਾਥੀ ਨਾਲ ਪਤੰਗ ਚੜਾਓਗੇ?
ਹੈਗੇ ਨੇ ਭਾਜੀ, ਹੋਰ ਵੀ ਸਾਥੀ ਨੇ, ਅਸੀਂ 4-5 ਜਣੇ ਆ ਤੇ ਮਤਲਬ ਉਡਾਵਾਂਗੇ।
ਅੱਛਾ ਜੀ। ਇਹ ਡੋਰ ਨੂੰ ਖਾਸ ਤਿਆਰ ਕਰਕੇ ਲਿਆਓਗੇ ਜਾਂ ਸੇਮ ਆਮ ਡੋਰ ਹੀ ਆਈ ਹੈ?
ਭਾਜੀ ਕਾਟਨ ਮਾਂਜਾ ਕਹਿੰਦੇ ਨੇ ਜਿਹਨੂੰ, ਕਾਟਨ ਵਾਲੀ ਰੋਡ ਉਹ ਹੈਗੀ ਆ, ਡੋਰ ਹੈਗੀ ਆ, ਇਸੇ ਦੇ ਨਾਲ ਹੀ ਸੁੱਟਣਾ।
ਅੱਛਾ।
ਬਾਕੀ ਮਤਲਬ ਟੈਕਨੀਕ ਆਪਣੀ ਆਪਣੀ ਹੈਗੀ ਆ ਵੀ ਉਹਨੂੰ ਕਿੱਦਾਂ ਉਹ ਕਰਨਾ।
ਅੱਛਾ, ਪਿੱਚਾ ਕਿਵੇਂ ਲਾਉਣਾ?
ਤੇ ਹਾਂ ਬਿਲਕੁਲ।
ਜਿਵੇਂ ਪਤੰਗ ਨੂੰ ਪਿੱਛੇ ਇਦਾਂ ਡਰੋਨ ਨੂੰ ਕਿੱਦਾਂ ਪਿੱਛਾ ਪਾਉਣਾ?
ਭਾਜੀ ਨਾਲੇ ਉਹ ਡਰੋਨ ਵੀ ਆਪਣਾ ਆਮ ਡਰੋਨ ਨਹੀਂ ਹੈਗਾ, ਉਹ ਬਿਲਕੁਲ ਬਹੁਤ ਵੱਡਾ ਡਰੋਨ ਹੈਗਾ, ਜਿਹਨੂੰ ਨੀਚੇ ਤੋਂ ਦੇਖੀਏ ਤਾਂ ਉਹ ਮਤਲਬ 4 4.5 ਫੁੱਟ ਦਾ ਡਰੋਨ ਹੈਗਾ, ਬੜਾ ਹੈਵੀ ਡਰੋਨ ਹੈਗਾ ਉਹ। ਤੇ ਉਹਦੇ ਨੀਚੇ ਜਿਹੜਾ ਉਹਨਾਂ ਨੇ ਮਤਲਬ ਉਹ ਸੁੱਟਣ ਵਾਸਤੇ ਲਾਇਆ ਹੋਇਆ, ਉਹ ਅਲੱਗ ਲਗਾਇਆ ਹੋਇਆ। ਜੇ ਕਿਸੇ ਬੱਚੇ ਦੇ ਨਾ ਜਾਣੇ ਕਿਸੇ ਦੇ ਅਚਾਨਕ ਕਿਸੇ ਦੇ ਸਿਰ ਦੇ ਵਿੱਚ ਆ ਜੇ ਤਾਂ ਉਹ ਬੰਦਾ ਜਿਉਂਦਾ ਨਹੀਂ ਰਹਿੰਦਾ, ਉਹਦੀ ਮੌਤ ਮੌਕੇ ਦੀ ਹੋਊਗੀ।
ਹੂੰ ਹੂੰ ਹੂੰ।
ਐਦਾਂ ਦਾ ਭਿਆਨਕ ਬੰਬ ਆ ਉਹ। ਤੇ ਜੇ ਕੱਲ੍ਹ ਨੂੰ ਆਊਗਾ ਦੋ ਹੱਥ ਹੋਣਗੇ, ਬਾਕੀ ਦੇਖਾਂਗੇ ਜੀ।
ਮਾਲਕ ਚਾਹੇ ਜੇ ਤਾਂ ਅੱਜ ਕੁਛ ਉਹਨਾਂ ਦੀ ਸਹਿਮਤੀ ਬਣਦੀ ਹੈ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਜਿਹੜੀ 11 ਵਜੇ ਦੀ ਕਾਲ ਹੈ ਸਵੇਰੇ ਦੇ ਜੋ ਵੀ ਤਿਆਰੀਆਂ ਨੇ, ਡਰੋਨ ਨੂੰ ਸੁੱਟਣ ਦੇ ਲਈ ਬਿਲਕੁਲ ਤਿਆਰ ਹੋ। ਤੇ ਅੰਦਾਜ਼ਾ ਵੀ ਕਿੰਨੇ ਕੁ ਡਰੋਨ ਨੂੰ ਸੁੱਟੋਗੇ ਜਿੰਨਾ ਚੜਾ ਕਿੰਨੇ ਕੁ? ਵੈਸੇ ਉਹਨਾਂ ਕੋਲ ਸੁਣਨ ਦੇ ਵਿੱਚ ਇਹ ਆਇਆ ਕਿ 15-14 ਡਰੋਨ ਹੈਗੇ ਆ, ਤੇ ਜਿੰਨੇ ਚੜੂਗੇ ਕਿ ਜਿਹੜਾ ਪਹਿਲਾ ਡਰੋਨ ਸੁੱਟਿਆ ਸੀ ਆਪਣੇ ਪਾਸੇ ਡਿੱਗਾ ਸੀ, ਉਧਰਲੇ ਪਾਸੇ ਜਾ ਕੇ ਡਿੱਗਿਆ ਸੀ?
ਨਹੀਂ, ਉਹਨਾਂ ਵਾਲੀ ਸਾਈਡ ਹੀ ਮਤਲਬ ਗਿਆ ਸੀਗਾ ਡਰੋਨ ਤੇ ਮਤਲਬ ਅੱਧੇ ਕੇ ਪਾਰਟ ਉਹਦੇ ਸ਼ਾਇਦ ਮੈਨੂੰ ਲੱਗਦਾ ਹੀ ਇੱਧਰ ਆ ਗਏ ਸੀਗੇ, ਕਿਉਂਕਿ ਖੇਤਾਂ ਵਾਲੀ ਸਾਈਡ ਵਗ ਗਿਆ ਸੀ। ਮੈਂ ਕਹਿੰਦਾ 15 ਡਰੋਨ ਨਾ ਉਡਾਇਓ, ਕੱਲ੍ਹ ਨੂੰ 20-25 ਡਰੋਨ ਉਡਾਇਓ, ਕਿਉਂਕਿ ਇੱਧਰ ਤੁਹਾਡੇ ਕੋਲ ਕੋਈ ਇਹ ਲੋਕ ਕੌਣ ਨੇ, ਕਿਸਾਨ ਕੌਣ ਨੇ ਵੀ ਉਹਨਾਂ ਨੂੰ ਇੰਨੀਆਂ ਡਰੋਨਾਂ ਦੀ ਲੋੜ ਪੈ ਰਹੀ ਹੈ। ਇੱਥੇ ਦੇ ਆਮ ਲੋਕ ਨੇ ਭਾਜੀ, ਕਿਸਾਨ ਨੇ ਆਪਣੀਆਂ ਮੰਗਾਂ ਮੰਗਣ ਲਈ ਆਏ ਹੋਏ ਨੇ। ਸਾਡਾ ਵੀ ਜੀਅ ਕਰਦਾ ਕਿ ਸਾਡੇ ਕੋਲ ਵੀ ਚਾਰ ਪੈਸੇ ਹੋਣ। ਕਿੰਨਾ ਚਿਰ ਸਾਡੇ ਭਾਜੀ ਇੱਥੇ ਲੋਕਾਂ ਸਾਡੇ ਲੋਨ ਹੀ ਨਹੀਂ ਉਤਰਦੇ, ਫਾਹੇ ਲੈਂਦੇ ਆ।
ਹੂੰ।
ਸਾਨੂੰ ਕੀ ਲੋੜ ਪਵੇ, ਆਰਾਮ ਨਾਲ ਅਸੀਂ ਪਏ ਹਾਂ, ਸੋ ਰਹੇ ਹਾਂ, ਅਸੀਂ ਖੇਤੀਬਾੜੀ ਤੇ ਅਸੀਂ ਸੰਤੁਸ਼ਟ ਹਾਂ। ਸਾਡੀ ਜਿਹੜੀ ਭਾਈ MSP ਆ, ਹਰ ਇੱਕ ਚੀਜ਼ ਦੇ ਰੇਟ ਚੌਗਣੇ ਹੋ ਗਏ। ਤੁਸੀਂ ਬਾਲਾਂ ਨੇ ਮੇਰੇ ਹੱਥ 'ਚ ਡੋਰ ਹੀ ਆ।
ਇਹ ਮੈਨੇ
ਜਦੋਂ ਮੈਂ ਜੰਮਿਆ ਸੀਗਾ ਮੈਨੂੰ ਲੱਗਦਾ ਉਦੋਂ 5-7 ਰੁਪਏ ਦੀ ਡੋਰ ਆ ਜਾਂਦੀ ਹੁੰਦੀ ਸੀ, ਅੱਜ ਆ ਵੀ 500 ਰੁਪਏ ਦੀ ਆਉਂਦੀ ਆ। ਫਸਲ ਸਾਡੀ ਉੱਥੇ ਦੀ ਉੱਥੇ ਹੀ ਖੜੀ ਆ ਭਾਜੀ।
ਇਹਨੇ ਇਹ ਸਪੈਸ਼ਲੀ ਲੈ ਕੇ ਆਏ ਜਾਂ ਤਿਆਰ ਕੀਤੀ ਆਪ?
ਨਹੀਂ ਨਹੀਂ ਭਾਜੀ, ਇਹ ਆਮ ਹੀ ਡੋਰ ਆ ਜਿੱਦਾਂ ਆਪਣੇ।
ਆਮ ਜਿਹੜੀ ਆਮ ਜਿੱਦਾਂ ਹੁੰਦੀ ਹੈ ਨਾ, ਇਹ 'ਚ ਕੋਈ ਖਾਸ ਕੈਮੀਕਲ ਕੋਈ ਇਦਾਂ ਦੀ ਚੀਜ਼ ਨਹੀਂ ਲਾਈ ਗਈ ਨਾ?
ਭਾਜੀ ਡੋਰ ਤਾਂ ਆਮ ਹੀ ਆ, ਪਰ ਜਿਹੜਾ ਆਸ਼ੀਰਵਾਦ ਆ ਮਤਲਬ ਗੁਰੂ ਸਾਹਿਬ ਦਾ, ਉਹ ਗੁਰੂ ਸਾਹਿਬ ਹੀ ਨੇ।
ਗੁਰੂ ਸਾਹਿਬ ਦਾ ਹੈ।
ਉਹ ਨਿਮਾਣਿਆਂ ਤੋਂ ਵੀ ਵੱਡੇ ਵੱਡਿਆਂ ਨਾਲ, ਹਾਥੀਆਂ ਨਾਲ ਪੰਗਾ ਪਵਾ ਲੈਂਦੇ ਨੇ ਤੇ ਉਹਨਾਂ ਨੂੰ ਢਾਇਆ ਵੀ ਆ।
ਬਿਲਕੁਲ
ਜਦੋਂ ਗੁਰੂ ਸਾਹਿਬ ਦਾ ਥਾਪੜਾ ਹੋਵੇ ਨਾ ਤਾਂ ਡੋਰਾਂ ਮਾਇਨੇ ਨਹੀਂ ਰੱਖਦੀਆਂ, ਹਥਿਆਰ ਮਾਇਨੇ ਨਹੀਂ ਰੱਖਦੇ, ਨਿਹੱਥੇ ਵੀ ਹਾਥੀਆਂ ਨੂੰ ਸੁੱਟ ਲੈਂਦੇ ਆ ਭਾਜੀ।
ਜੀ, ਠੀਕ ਹੈ, thank you.